ਬੜੇ ਬੜੇ ਅਫਸਰ ਜਿਹੜੇ ਨੇ, ਉਹ ਫੜੇ ਜਾ ਰਹੇ ਨੇ ਔਰ ਕਿਸ ਤਰੀਕੇ ਨਾਲ ਕਰੋੜਾਂ ਰੁਪਇਆ ਉਹਨਾਂ ਦੇ ਕੋਲੋਂ ਮਿਲ ਰਿਹਾ ਹੈ। ਔਰ ਆਏ ਦਿਨ ਭ੍ਰਸ਼ਟਾਚਾਰ ਦੇ ਐਲੀਗੇਸ਼ਨ ਜਿਹੜੇ ਹੈ, ਉਹਨਾਂ ਦੇ ਐਮਐਲਏਜ਼ ਤੇ, ਉਹਨਾਂ ਦੇ ਮਿਨਿਸਟਰਸ ਤੇ ਲਗਾਏ ਜਾ ਰਹੇ ਨੇ। ਅਸੀਂ ਸਭ ਨੇ ਦੇਖਿਆ ਹੈ। ਗੈਂਗਸਟਰ ਰਾਜ ਪੂਰੀ ਤਰ੍ਹਾਂ ਖਤਮ ਕਰਾਂਗੇ ਪੰਜਾਬ 'ਚ, ਇਹ ਵੀ ਵਾਅਦਾ ਕੀਤਾ ਗਿਆ। ਔਰ ਅੱਜ ਹਾਲਾਤ ਇਹ ਹੈ ਕਿ ਅਗਰ ਅਸੀਂ ਅੱਜ ਫੇਸਬੁੱਕ ਜਾਂ ਹੋਰ ਜਿਹੜੇ ਵੀਡੀਓਜ਼ ਆਉਂਦੇ ਨੇ, ਉਹਨਾਂ 'ਚ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਗੈਂਗਸਟਰਸ ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਨੇ ਔਰ ਆਏ ਦਿਨ ਵਾਰਦਾਤਾਂ ਹੋ ਰਹੀਆਂ ਹੈ, ਰੋਜ਼ ਗੋਲੀਆਂ ਚੱਲ ਰਹੀਆਂ ਹੈ। ਮੇਰਾ ਇਹ ਅੰਦਾਜ਼ਾ ਹੈ ਕਿ 1980 ਦਾ ਦਹਾਕਾ, ਜਿਹਨੂੰ ਅਸੀਂ ਟੈਰਰਿਜ਼ਮ ਦੇ ਦਿਨ ਕਹਿੰਦੇ ਹੁੰਦੇ ਸੀ, ਉਹਤੋਂ ਵੀ ਬਦਤਰ ਹਾਲਾਤ ਜਿਹੜੀ ਹੈ ਇਸ ਵੇਲੇ ਪੰਜਾਬ 'ਚ ਹੋ ਚੁੱਕੀ ਨੇ। ਬੱਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਇੱਕ ਕਿਸੇ ਵੀ ਇਨਸਾਨ ਨੂੰ 5 ਤੋਂ ਲੈ ਕੇ 20,000 ਰੁਪਇਆ ਦੇ ਕੇ ਮਰਵਾਇਆ ਜਾ ਸਕਦਾ ਹੈ, ਐਸੇ ਪੰਜਾਬ 'ਚ ਵਾਤਾਵਰਣ ਦੇ ਹਾਲਾਤ ਬਣ ਗਏ। ਔਰ ਇਸ ਤਰ੍ਹਾਂ ਦੀ ਜਿਹੜਾ ਲਾਅ ਐਂਡ ਆਰਡਰ ਦੀ ਗੱਲ ਉਹਨਾਂ ਨੇ ਕਹੀ ਸੀ ਕਿ ਅਸੀਂ ਬਹੁਤ ਅੱਛਾ ਇੱਕ ਸ਼ਾਸਨ ਦੇਵਾਂਗੇ, ਮੈਨੂੰ ਲੱਗਦਾ ਉਹ ਤੋਂ ਬਿਲਕੁਲ ਉਲਟਾ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਹੋਏ ਹੈ। 16,000 ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਗਈ ਸੀ ਕਿ ਅਸੀਂ ਚਲਾਵਾਂਗੇ, ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਉਹ ਵਾਅਦਾ ਵੀ ਉਹਨਾਂ ਦਾ ਹਵਾ 'ਚ ਰਿਹਾ। ਔਰ ਅਸੀਂ ਆਏ ਦਿਨ ਧਰਨੇ ਦੇਖਦੇ ਹਾਂ ਕਿ ਅਲੱਗ-ਅਲੱਗ ਡਿਪਾਰਟਮੈਂਟਸ ਧਰਨੇ ਲਗਾਏ ਜਾਂਦੇ ਨੇ। ਕੇਜਰੀਵਾਲ ਜੀ ਨੇ ਇੱਕ ਗੱਲ ਆਂਦੇ ਕਹੀ ਸੀ ਕਿ ਸਾਨੂੰ ਪੈਸਾ ਜਿਹੜੀ ਭ੍ਰਸ਼ਟਾਚਾਰ ਚੱਲ ਰਿਹਾ, ਪਹਿਲੀ ਸਰਕਾਰਾਂ ਕਰ ਰਹੀਆਂ ਨੇ, ਉਹਨਾਂ ਨੂੰ ਅਗਰ ਰੋਕ ਲਈਏ ਤੇ ਸਾਡੀ ਸਰਕਾਰ ਕੋਲ ਇੰਨਾ ਪੈਸਾ ਹੋਏਗਾ ਕਿ ਅਸੀਂ ਡਿਵੈਲਪਮੈਂਟ ਜਿਹੜੀ ਹੈ ਪ੍ਰਦੇਸ਼ ਦੀ ਬਹੁਤ ਸਾਰੀ ਕਰ ਸਕਦੇ ਹਾਂ। ਔਰ ਇਸ ਕੋਲ ਖਾਸ ਤੌਰ ਤੇ ਗੱਲ ਕੀਤੀ ਗਈ ਕਿ 20,000 ਕਰੋੜ ਰੁਪਏ ਤੋਂ ਉੱਪਰ ਅਸੀਂ ਸਿਰਫ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਹਨੂੰ ਰੋਕ ਕੇ ਕਰਾਂਗੇ। ਅਸੀਂ ਸਭ ਦੇਖ ਰਹੇ ਹਾਂ ਕਿ ਜੋ ਹੋ ਰਿਹਾ ਹੈ ਅੱਜ, ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਹਨੂੰ ਰੋਕਣਾ ਤਾਂ ਕੀ, ਉਹਦੇ ਵੱਲ ਅੱਖਾਂ ਵੀ ਨਹੀਂ ਚੁੱਕ ਕੇ ਦੇਖ ਰਹੇ ਨੇ, ਉਹਨੂੰ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਔਰ ਉਹ ਲਗਾਤਾਰ ਜਿਹੜੀ ਹੈ ਉਹ ਮਾਈਨਿੰਗ ਹੋ ਰਹੀ ਹੈ ਉੱਥੇ। ਅਸੀਂ ਪਿਛਲੇ ਦਿਨਾਂ 'ਚ ਬਹੁਤ ਬੜੀ ਇੱਕ ਪਾਲਿਸੀ ਇਹਨਾਂ ਦੀ ਦੇਖੀ, ਜਿਹੜੇ ਲੈ ਕੇ ਆਏ ਸੀਗੇ, ਲੈਂਡ ਪੂਲਿੰਗ ਪਾਲਿਸੀ, ਉਹਦੇ ਬਾਰੇ ਬਹੁਤ ਚਰਚਾ ਹੋਈ ਹੈ, ਪੱਤਰਕਾਰ ਭਾਈਆਂ ਨੂੰ ਸਭ ਨੂੰ ਪਤਾ ਵੀ ਹੋਏਗਾ। ਔਰ ਅਸੀਂ ਵੀ ਸਭ ਜੋ ਜ਼ੋਰ ਲਗਾ ਕੇ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ 'ਚ ਉਹਦੇ ਖਿਲਾਫ ਇੱਕ ਬਹੁਤ ਬੜਾ ਮੁਜ਼ਾਹਰੇ ਵੀ ਕੀਤੇ ਔਰ ਅਸੀਂ ਪੂਰੇ ਜ਼ੋਰ ਨਾਲ ਅਖਬਾਰਾਂ 'ਚ ਉਹ ਗੱਲ ਵੀ ਰੱਖੀ। ਔਰ ਇਹ ਬੜਾ ਸਾਫ਼ ਸੀ ਕਿ ਇਹ ਜਿਹੜਾ ਲੈਂਡ ਪੂਲਿੰਗ ਸਕੀਮ ਹੈ, ਇਹਦੇ 'ਚ ਸਿਰਫ ਕਿਸਾਨਾਂ ਦੀ ਜ਼ਮੀਨ ਹੜਪਣ ਦਾ ਇੱਕ ਸੋਚ, ਇੱਕ ਐਸਾ ਇੱਕ ਉਹਨਾਂ ਨੇ ਪਲਾਨ ਕੀਤਾ ਸੀ, ਜਿਹਦੇ 'ਚ ਬੜੇ ਜਿਹੜੇ ਬਿਲਡਰਸ ਨੇ, ਉਹਨਾਂ ਨਾਲ ਰਲ ਕੇ ਕਿਸ ਤਰੀਕੇ ਨਾਲ ਪੈਸਾ ਜਿਹੜਾ ਸਾਈਫਨ ਆਊਟ ਕੀਤਾ ਜਾਏ ਔਰ ਇਹਨਾਂ ਦੇ ਐਮਐਲਏਜ਼, ਮਿਨਿਸਟਰ ਸਾਰੇ ਉਹਨਾਂ 'ਚ ਇਨਵੋਲਵ ਸੀ, ਜਿਹਦਾ ਪਰਦਾਫਾਸ਼ ਹੋਇਆ। ਔਰ ਅਲਟੀਮੇਟਲੀ ਅਸੀਂ ਸਭ ਨੇ ਦੇਖਿਆ ਕਿ ਲੈਂਡ ਪੂਲਿੰਗ ਸਕੀਮ ਜਿਹੜੀ ਸੀ, ਉਹ ਵਾਪਸ ਲਿੱਤੀ ਗਵਰਨਮੈਂਟ ਨੇ ਸਾਡੇ ਸਭ ਦੇ ਸਾਹਮਣੇ।
ਪਿਛਲੇ ਦਿਨਾਂ 'ਚ ਹੜ੍ਹ ਆਏ ਪੰਜਾਬ 'ਚ ਔਰ ਉਹ ਵੀ ਅਸੀਂ ਦੇਖਿਆ ਹੈ ਕਿ ਕਿਸ ਤਰੀਕੇ ਦੀ ਰਿਸਪੌਂਸ ਜਿਹੜੀ ਹੈ ਸਰਕਾਰ ਨੇ ਦਿੱਤੀ। ਸਭ ਤੋਂ ਪਹਿਲੀ ਤੇ ਗੱਲ ਇਹ ਹੈ ਕਿ 13,000 ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਪੰਜਾਬ ਸਰਕਾਰ ਕੋਲ ਪਿਆ ਹੋਇਆ ਸੀਗਾ। ਇਹ ਉਹਨਾਂ ਦੇ ਆਫੀਸਰ ਮੰਨਦੇ ਨੇ, ਸੈਂਟਰ ਤੋਂ ਆਇਆ ਸੀ। ਔਰ ਜਦੋਂ ਇਹ ਹੜ੍ਹ ਆਏ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਸ ਪੈਸੇ ਦਾ ਯੂਜ਼ ਕੀਤਾ ਜਾਣਾ ਚਾਹੀਦਾ ਸੀ, ਕੋਈ ਉਹਦਾ ਵੇਰਵਾ ਨਹੀਂ ਆਇਆ, ਕਿਸੇ ਤਰੀਕਾ ਦਾ ਹੈਲਪ ਨਹੀਂ ਕੀਤੀ। ਹਾਲਾਂਕਿ ਪੰਜਾਬੀ ਆਪੇ ਉੱਠ ਕੇ ਹਰ ਘਰ ਤੱਕ ਪਹੁੰਚੇ ਔਰ ਅਸੀਂ ਦੇਖਿਆ ਅਲੱਗ-ਅਲੱਗ ਇਦਾਰੇ, ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ, ਭਾਰਤੀ ਜਨਤਾ ਪਾਰਟੀ ਨੇ ਬਹੁਤ ਬੜਾ ਇੱਕ ਮੁਹਿੰਮ ਛੇੜੀ ਔਰ ਸਭ ਲੋਕ ਕਿਸਾਨਾਂ ਤੱਕ, ਉਹਨਾਂ ਲੋਕਾਂ ਜਿਨ੍ਹਾਂ ਨੂੰ ਹੜ੍ਹਾਂ ਦੀ ਮਾਰ ਪਈ, ਜਿੱਥੇ ਨੁਕਸਾਨ ਹੋਏ, ਉੱਥੇ ਤੱਕ ਪਹੁੰਚ ਕੇ ਜੋ ਹੈਲਪ ਕੀਤੀ ਜਾ ਸਕਦੀ ਸੀ ਉਹ ਕੀਤੀ ਹੈ। ਲੇਕਿਨ ਪੰਜਾਬ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਕੀਤੀ। ਇੱਥੇ ਤੱਕ ਹੋਇਆ ਹੈ ਕਿ ਪ੍ਰਾਈਮ ਮਿਨਿਸਟਰ, ਅਸੀਂ ਇਹ ਦੇਖਿਆ ਕਿ ਗੁਰਦਾਸਪੁਰ ਪਹੁੰਚੇ ਔਰ ਕਿਸਾਨਾਂ ਨਾਲ ਸਿੱਧੇ ਤੌਰ ਤੇ ਮਿਲੇ। ਉੱਥੇ ਵੀ ਜਿਹੜੇ ਚੀਫ ਮਿਨਿਸਟਰ ਸਾਹਿਬ ਸੀ, ਆਪੇ ਨਹੀਂ ਗਏ, ਉਹਨਾਂ ਨੇ ਮਿਨਿਸਟਰ ਆਪਣੇ ਭੇਜਤੇ। ਉਹਨਾਂ ਦੇ ਹੀ ਜਿਹੜੇ ਚੀਫ ਸੈਕਟਰੀ ਔਰ ਜਿਹੜੇ ਹਾਈ ਅਫੀਸ਼ੀਅਲ ਸੀ, ਉਹਨਾਂ ਦੀ ਇਹ ਡਿਟੇਲ ਸੀਗੀਆਂ ਕਿ ਲਗਭਗ 13,500 ਕਰੋੜ ਟੋਟਲ ਨੁਕਸਾਨ ਹੋਇਆ, ਜਿਹਦੇ ਚ 13,000 ਕਰੋੜ ਉਹਨਾਂ ਕੋਲ ਡਿਜ਼ਾਸਟਰ ਫੰਡ ਦਾ ਪਹਿਲੇ ਪਿਆ ਸੀਗਾ। ਪ੍ਰਧਾਨ ਮੰਤਰੀ ਜੀ ਨੇ 1600 ਕਰੋੜ ਹੋਰ ਅਨਾਉਂਸ ਕੀਤਾ ਔਰ ਉਹਨਾਂ ਕੋਲ ਪਹੁੰਚਿਆ, ਲੇਕਿਨ ਫਿਰ ਵੀ ਸਰਕਾਰ ਨੇ ਕਿਸੇ ਬਹੁਤ ਬੜੇ ਤਰੀਕੇ ਨਾਲ ਕੋਈ ਮਦਦ ਜਿਹੜੀ ਹੈ ਪੰਜਾਬ ਦੇ ਉਹ ਲੋਕਾਂ ਦੀ ਜਿਨ੍ਹਾਂ ਨੂੰ ਹੜ੍ਹਾਂ ਦੀ ਮਾਰ ਪਈ ਹੈ, ਉਹਨਾਂ ਦੀ ਨਹੀਂ ਕੀਤੀ। ਨਸ਼ਿਆਂ ਦੀ ਜੇ ਗੱਲ ਕੀਤੀ ਜਾਏ, ਇਹਨਾਂ ਨੇ ਆਪਣੇ ਏਜੰਡੇ 'ਚ ਇਹ ਗੱਲ ਕਹੀ ਕਿ ਅਸੀਂ ਨਸ਼ਾ ਬਿਲਕੁਲ ਖਤਮ ਕਰਾਂਗੇ। ਅੱਜ ਅਸੀਂ ਰੋਜ਼ ਦੇਖਦੇ ਹਾਂ ਕਿ ਕੋਈ ਨਾ ਕੋਈ ਨੌਜਵਾਨ ਨਸ਼ੇ ਦੀ ਭੇਂਟ ਚੜ੍ਹਦਾ ਹੈ ਔਰ ਗਰੀਬ ਮਾਂ-ਬਾਪ ਆਪਣੇ ਮੋਢਿਆਂ ਤੇ ਉਹਨਾਂ ਦੀ ਲਾਸ਼ਾਂ ਲੈ ਕੇ ਜਾਂਦੇ ਨੇ। ਬਹੁਤ ਸਾਰੇ ਐਸੇ ਇਨਸੀਡੈਂਟ ਨੇ ਜਿਨ੍ਹਾਂ ਨੂੰ ਸੁਣ ਕੇ ਇਨਸਾਨ ਨੂੰ ਰੋਣਾ ਆਉਂਦਾ ਹੈ ਕਿ ਇਸ ਤਰੀਕੇ ਦੇ ਹਾਲਾਤ ਪੰਜਾਬ ਦੇ ਬਣਨਗੇ, ਸੋਚਿਆ ਵੀ ਨਹੀਂ। ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਏ, ਪਿਛਲੇ ਦਿਨਾਂ 'ਚ ਮੈਨੂੰ ਫਿਰੋਜ਼ਪੁਰ ਜਾਣ ਦਾ ਮੌਕਾ ਮਿਲਿਆ। ਤੁਸੀਂ ਸਭ ਜਾਣਦੇ ਹੋ ਕਿ ਆਰਐਸਐਸ ਦੇ ਇੱਕ ਬੜੇ ਅਧਿਕਾਰੀ, ਉਹਨਾਂ ਦੇ ਬੇਟੇ ਨੂੰ, ਬੜੇ ਨੌਜਵਾਨ ਬੱਚੇ ਨੂੰ ਗੋਲੀ ਮਾਰੀ ਗਈ। ਔਰ ਜਦੋਂ ਉੱਥੇ ਮੈਂ ਸਾਡੇ ਕਾਰਜਕਾਰੀ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਨਾਲ ਪਹੁੰਚਿਆ, ਤਾਂ ਜਦੋਂ ਗੱਲਬਾਤ ਉੱਥੇ ਸਾਰੀ ਕੀਤੀ ਗਈ ਤੇ ਉੱਥੇ ਦੇ ਲੋਕ ਇਹ ਦੱਸਦੇ ਨੇ ਕਿ ਇੰਨਾ ਨਾਜਾਇਜ਼ ਹਥਿਆਰ ਉਸ ਸ਼ਹਿਰ 'ਚ ਪਹੁੰਚਿਆ ਹੋਇਆ ਹੈ ਔਰ ਇਸ ਤਰੀਕੇ ਨਾਲ ਸਮੈਕ ਪੂਰੇ ਪਾਸੇ ਔਰ ਜਿਹੜਾ ਚਿੱਟਾ ਜਿਹਨੂੰ ਕਹਿੰਦੇ ਅਸੀਂ, ਉਹ ਸਾਰੇ ਪਾਸੇ ਫੈਲਿਆ ਹੋਇਆ ਹੈ।
ਕਿ ਹਰ ਬੱਚੇ ਤੋਂ, ਜਿਹੜਾ 19 ਸਾਲ, 21 ਸਾਲ ਦਾ ਬੱਚਾ ਹੈ, ਉਹਨਾਂ ਕੋਲ ਰਿਵਾਲਵਰ ਨਜ਼ਰ ਆਉਂਦੀ ਹੈ ਔਰ ਇਹ ਡਰ ਲੱਗਦਾ ਹੈ ਕਿ ਕਿਸੇ ਜਗ੍ਹਾ ਤੇ ਝਗੜਾ ਹੋਵੇ, ਜਜ਼ਬਾਤੀ ਹੋਵੇ, ਕਿਸੇ ਵੀ ਜਗ੍ਹਾ ਤੇ ਸ਼ੂਟ ਆਊਟ ਕਰ ਸਕਦੇ ਨੇ। ਗੈਂਗਸਟਰ ਵਾਰਸ ਦੀ ਅਸੀਂ ਗੱਲ ਕਰੀਏ, ਅਲੱਗ-ਅਲੱਗ ਗੈਂਗਸ, ਜਿੱਦਾਂ ਮੈਂ ਪਹਿਲੇ ਕਿਹਾ ਹੈ, ਇੱਕ ਦੂਸਰੇ ਨੂੰ ਧਮਕੀਆਂ ਦੇ ਰਹੇ ਨੇ ਔਰ ਨਜ਼ਰ ਨਹੀਂ ਆ ਰਿਹਾ ਕਿ ਪੁਲਿਸ ਉੱਥੇ ਬੈਠੀ ਹੈ। ਪਿਛਲੇ ਦਿਨਾਂ ਤੱਕ ਤੁਹਾਡੇ ਤੱਕ ਵੀ ਇਹ ਗੱਲਾਂ ਸਾਰੇ ਮੀਡੀਆ ਤੱਕ ਵੀ ਪਹੁੰਚੀਆਂ ਹੋਣਗੀਆਂ, ਜਦੋਂ ਲੋਕ ਪੁਲਿਸ ਤੱਕ ਪਹੁੰਚਦੇ ਨੇ, ਮੈਂ ਲਾਅ ਐਂਡ ਆਰਡਰ ਦੀ ਗੱਲ ਕਰਦਾ ਕਿ ਜਦੋਂ ਪੁਲਿਸ ਤੱਕ ਪਹੁੰਚਦੇ ਨੇ ਸ਼ਿਕਾਇਤ ਲੈ ਕੇ ਕਿ ਇਹ ਧਮਕੀ ਮਿਲੀ ਹੈ, ਫਿਰੌਤੀ ਮੰਗੀ ਜਾ ਰਹੀ ਹੈ ਜਾਂ ਕਿਸੇ ਤਰੀਕੇ ਦੀ ਜਾਨ ਤੋਂ ਮਾਰਨ ਦੀ ਗੱਲ ਕੀਤੀ ਜਾ ਰਹੀ ਹੈ, ਤੇ ਬਜਾਏ ਐਸੇ ਗੈਂਗਸਟਰਸ, ਐਸੇ ਲੋਕਾਂ ਨੂੰ ਪਕੜਨ ਲਈ ਕੋਸ਼ਿਸ਼ ਕਰਨ ਦੀ ਬਜਾਏ ਕਈ ਵਾਰ ਵਿਚੋਲਾ ਬਣਨ ਦੀ ਇੱਕ ਨਵੀਂ ਕਵਾਇਦ ਸ਼ੁਰੂ ਹੋ ਗਈ ਹੈ ਕਿ ਛੱਡੋ ਜੀ, ਉਹ 20 ਲੱਖ ਮੰਗਦੇ, ਤੁਸੀਂ ਤੁਹਾਡੇ 10 ਲੱਖ 'ਚ ਇਹਨਾਂ ਦੀ ਸੈਟਲਮੈਂਟ ਕਰ ਦਿਓ। ਇਹ ਹਾਲਾਤ ਪੰਜਾਬ 'ਚ ਬਣ ਗਏ ਨੇ ਔਰ ਇਸ ਹਾਲਾਤ 'ਚ ਇਸ ਆਮ ਆਦਮੀ ਪਾਰਟੀ ਨੇ ਪਹੁੰਚਾ ਦਿੱਤਾ ਹੈ। 92 ਸੀਟਾਂ ਲੈ ਕੇ ਜਿਹੜੀ ਸਰਕਾਰ ਬਣੀ ਔਰ ਐਸਾ ਲੱਗਾ ਕਿ ਸ਼ਾਇਦ ਇਹ ਕੋਈ ਬਹੁਤ ਬੜਾ ਵਾਤਾਵਰਣ ਇਸ ਪੰਜਾਬ ਦਾ ਬਦਲੇਗੀ ਔਰ ਉਹਨਾਂ ਨੇ ਕਿਹਾ ਵੀ ਕਿ ਅਸੀਂ ਪੂਰੀ ਤਰ੍ਹਾਂ ਪੰਜਾਬ ਨੂੰ ਬਦਲ ਦੇਵਾਂਗੇ, ਲੇਕਿਨ ਤੁਸੀਂ ਹਾਲਤ ਦੇਖੋ ਕਿ ਕਿਸ ਜਗ੍ਹਾ ਅਸੀਂ ਪਹੁੰਚ ਗਏ। ਲਾਅ ਐਂਡ ਆਰਡਰ ਦਾ ਇੱਕ ਹੋਰ ਮੈਂ ਤੁਹਾਨੂੰ ਉਦਾਹਰਨ ਦੇਣਾ ਚਾਹੁੰਦਾ ਹਾਂ ਕਿ ਅਸੀਂ ਪਿਛਲੇ ਦਿਨਾਂ 'ਚ ਥਾਣੇ ਤੇ RPG ਦੇ ਹਮਲੇ, ਗ੍ਰਨੇਡ ਦੇ ਹਮਲੇ, ਚੌਕੀਆਂ ਨੂੰ ਬੰਬ ਨਾਲ ਉਡਾਉਣ ਦੀ ਗੱਲ ਆਮ ਸੁਣਨ ਚ ਆਈ ਹੈ ਸਾਡੇ ਕੋਲ। ਐਸਾ ਪੰਜਾਬ ਕਦੇ ਨਹੀਂ ਸੁਣਿਆ ਸੀ। ਐਸਾ ਵਾਤਾਵਰਣ ਜਦੋਂ ਇਹ ਗਵਰਨਮੈਂਟ ਬਣੀ ਹੈ ਤੇ ਬੜੇ ਬੁੱਧੀਜੀਵੀ ਔਰ ਜਿਹੜੇ ਪੋਲੀਟੀਕਲ ਐਨਾਲਿਸਿਸ ਕਰਨ ਵਾਲੇ ਲੋਕ ਸੀ, ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਇੱਕ ਐਸੀ ਸਰਕਾਰ ਬਣਨ ਜਾ ਰਹੀ ਹੈ ਜਿਹਨੂੰ ਗਵਰਨੈਂਸ ਦਾ ਕੋਈ ਐਕਸਪੀਰੀਅੰਸ ਨਹੀਂ ਹੈ। ਔਰ ਇੰਨੀ ਮੈਜੋਰਿਟੀ ਲੈਣ ਤੋਂ ਬਾਅਦ ਜਿਸ ਤਰ੍ਹਾਂ ਇਹ ਗਵਰਨਮੈਂਟ ਫੇਲ ਹੋਈ ਹੈ ਔਰ ਐਸਾ ਲੱਗਦਾ ਕਿ ਇਹਨਾਂ ਦੇ ਹੱਥ ਕੁਝ ਨਹੀਂ ਹੈ, ਸਿਰਫ ਮੁੱਖ ਮੰਤਰੀ ਜੀ, ਕਿਉਂਕਿ ਉਹਨਾਂ ਨੂੰ ਕਲਾ ਸੀ ਸਟੇਜ ਤੇ ਖੜੇ ਹੋ ਕੇ ਇੱਕ ਆਰਟਿਸਟ ਦੇ ਰੂਪ 'ਚ ਗੱਲ ਕਰਨ ਦੀ, ਉਹ ਅੱਜ ਵੀ ਜਿੱਥੇ ਕਿਸੇ ਵੀਡੀਓ 'ਚ ਨਜ਼ਰ ਆਉਂਦੇ ਆ, ਉਸ ਕਲਾ ਦਾ ਫਾਇਦਾ ਉਠਾ ਕੇ ਆਪਣੇ ਵਿਰੋਧੀਆਂ ਦੇ ਖਿਲਾਫ ਗੱਲ ਕਰਦੇ ਨੇ। ਲੇਕਿਨ ਜੇ ਕਹੀਏ ਪੰਜਾਬ ਵਾਸਤੇ ਕੋਈ ਕੰਕਰੀਟ ਉਹਨਾਂ ਦਾ ਪਲਾਨ ਹੈ ਜਾਂ ਪੰਜਾਬ ਵਾਸਤੇ ਉਹਨਾਂ ਨੇ ਕੋਈ ਬਹੁਤ ਅੱਛਾ ਕੁਝ ਕੀਤਾ ਹੈ, ਤਾਂ ਕੋਈ ਗੱਲ ਉਹਨਾਂ ਨੇ ਨਹੀਂ ਕੀਤੀ। ਬੇਅਦਬੀਆਂ ਦੀ ਗੱਲ ਮੈਂ ਕੀਤੀ ਹੈ, ਉਹਨਾਂ ਨੇ ਕਿਹਾ ਸੀ ਕਿ ਬੇਅਦਬੀਆਂ ਦੇ ਖਿਲਾਫ ਅਸੀਂ ਜਾਂਚ ਕਰਾਂਗੇ, ਉਹ ਤੇ ਸਾਨੂੰ ਕੁਝ ਨਜ਼ਰ ਨਹੀਂ ਆਇਆ, ਉਹਨਾਂ ਨੇ ਕੋਈ ਕੁਝ ਨਹੀਂ ਕੀਤਾ ਔਰ ਉਸ ਤੋਂ ਬਾਅਦ ਵੀ ਬੇਅਦਬੀਆਂ ਇੱਥੇ ਪੰਜਾਬ 'ਚ ਹੁੰਦੀਆਂ ਰਹੀਆਂ। ਔਰ ਮੈਂ ਸਮਝਦਾ ਕਿ ਬਹੁਤ ਬੜਾ ਉਹਨਾਂ ਦਾ ਇੱਕ ਜਿਹੜੀ ਫੇਲਿਅਰ ਹੈ ਇਸ ਗਵਰਨਮੈਂਟ ਦਾ, ਉਹ ਵੀ ਹੈ। ਜੇ ਫਾਈਨੈਂਸ਼ੀਅਲ ਇਸ਼ੂਜ਼ ਤੇ ਗੱਲ ਕਰੀਏ ਸਾਥੀਓ, ਸੂਬੇ ਦੇ ਹਰ ਵਿਅਕਤੀ ਤੇ ਹਰ ਬੰਦੇ ਤੇ 1,23,274 ਰੁਪਇਆ ਅੱਜ ਕਰਜ਼ਾ ਹੈ ਔਰ ਪੰਜਾਬ ਦਾ ਕੁੱਲ ਕਰਜ਼ਾ ਜਿਹੜਾ ਹੈ 3,83,935।
ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਹੈ ਔਰ ਜਿਹੜਾ ਕਿ ਆਉਣ ਵਾਲੇ ਦਿਨਾਂ 'ਚ 4,17,136 ਕਰੋੜ ਰੁਪਇਆ ਪੂਰੇ ਪੰਜਾਬ 'ਚ ਕਰਜ਼ਾ ਹੋ ਜਾਣਾ ਹੈ, ਜਿਹਦੇ ਬਾਰੇ ਇਹ ਆਮ ਆਦਮੀ ਵਾਲੇ ਇਹ ਕਹਿੰਦੇ ਸਨ ਕਿ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਕਰਜ਼ਾ ਘਟਾਵਾਂਗੇ, ਲੇਕਿਨ ਇਹਨਾਂ ਦੀਆਂ ਜਿਹੜੀਆਂ ਸੈਰ ਦੀਆਂ ਸਕੀਮਸ ਹੈ, ਇਹਨਾਂ ਦੀ ਐਡਵਰਟਾਈਜ਼ਮੈਂਟ ਜਿਹੜੀ ਹੈ, ਜਿਹੜੇ ਪੈਸੇ ਡਿਜ਼ਾਸਟਰ ਫੰਡ ਜੈਸੇ ਪੈਸੇ ਆਉਂਦੇ ਨੇ, ਉਹਨਾਂ ਨੂੰ ਜਿੱਦਾਂ ਸਾਈਫਨ ਆਊਟ ਕਰਕੇ ਆਪਣੇ ਖਰਚਿਆਂ ਤੇ ਉਹਨਾਂ ਨੂੰ ਲਾਗੂ ਕਰਕੇ ਜਿਹੜਾ ਨੁਕਸਾਨ ਪੰਜਾਬ ਦਾ ਇਹ ਕਰ ਰਹੇ ਨੇ, ਮੈਂ ਸਮਝਦਾ ਇਸ ਤੋਂ ਵੱਡਾ ਨੁਕਸਾਨ ਕਿਸੇ ਵੀ ਪਹਿਲੇ ਗਵਰਨਮੈਂਟ ਨੇ ਨਹੀਂ ਕੀਤਾ। ਔਰ ਅੱਜ ਜੋ ਹਾਲਾਤ ਖੜੇ ਹੋ ਗਏ ਨੇ ਪੂਰੇ ਪੰਜਾਬ 'ਚ, ਹਰ ਵਿਅਕਤੀ ਇਹ ਚਾਹੁੰਦਾ ਹੈ ਕਿ ਸਰਕਾਰ ਤੋਂ ਜਿੰਨੀ ਤੋਂ ਜਲਦੀ ਤੋਂ ਜਲਦੀ ਮੁਕਤੀ ਮਿਲੇ, ਉਨਾ ਅੱਛਾ ਹੈ। ਔਰ ਇਹ ਪੰਜਾਬ ਦੇ ਜਿਹੜੀ ਹਾਲਾਤ ਖੜੇ ਕਰਨ ਦੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਇਹਦੇ 'ਚ ਇੱਕ ਹੋਰ ਜਿਹੜਾ ਮੁੱਦਾ ਹੈ ਕਿ ਕੇਜਰੀਵਾਲ ਨੇ ਔਰ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਬਹੁਤ ਜਲਦੀ ਧਰਨਿਆਂ ਤੋਂ ਮੁਕਤ ਕਰਾਂਗੇ ਜੀ ਪੰਜਾਬ ਨੂੰ। ਔਰ ਤੁਸੀਂ ਔਰ ਅਸੀਂ ਦੇਖ ਰਹੇ ਹਾਂ ਕਿ ਆਏ ਦਿਨ ਹਰ ਡਿਪਾਰਟਮੈਂਟ ਵੱਲੋਂ ਧਰਨੇ ਲਗਾਏ ਜਾ ਰਹੇ ਹਨ। ਹਰ ਜਿਹੜਾ ਵਿਅਕਤੀ ਹੈ, ਜਿਹੜਾ ਦੁਖੀ ਹੈ ਹੁਣ, ਜਿਹਦੇ ਕੋਲ ਕੋਈ ਹੋਰ ਚਾਰਾ ਨਹੀਂ, ਉਹ ਧਰਨਾ ਦੇ ਕੇ ਮੰਗ ਕਰਦਾ ਹੈ ਸਰਕਾਰ ਤੋਂ। ਸਰਕਾਰ ਦੇ ਹੱਥ ਸਾਰਾ ਸੂਬਾ ਹੀ ਬਦਲੇਗਾ। ਲੇਕਿਨ ਇੱਕ ਤੋਂ ਬਾਅਦ ਇੱਕ ਧੋਖਾ ਸਾਹਮਣੇ ਆਇਆ ਔਰ ਅੱਜ ਐਸਾ ਵਾਤਾਵਰਣ ਪੰਜਾਬ 'ਚ ਬਣ ਗਿਆ ਹੈ ਕਿ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜੇ ਉਹਨੂੰ ਝੂਠੇ ਵਾਅਦੇ ਕਰਨ ਵਾਲੀ ਸਰਕਾਰ ਦਾ ਹਿਸਟਰੀ ਦੇ ਵਿੱਚ ਕੋਈ ਖਿਤਾਬ ਦਿੱਤਾ ਜਾਏਗਾ ਤਾਂ ਗਲਤ ਨਹੀਂ ਹੋਏਗਾ। ਪੰਜਾਬ ਦੇ ਬਾਰੇ ਕਿਹਾ ਗਿਆ ਕਿ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨਸ਼ੇ ਦੇ ਪੰਜਾਬ 'ਚ ਬਣੇ ਨੇ। ਬੇਅਦਬੀਆਂ ਦੀ ਜਾਂਚ ਦੇ ਬਾਰੇ ਗੱਲ ਹੋਈ, ਅਸੀਂ ਸਭ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਫੇਲ ਹੋਈ ਗਵਰਨਮੈਂਟ ਬੇਅਦਬੀਆਂ ਦੇ ਜਾਂਚ ਦੇ ਬਾਰੇ 'ਚ ਵੀ। ਮਹਿਲਾਵਾਂ ਨੂੰ, ਭੈਣਾਂ ਨੂੰ ਔਰ ਮਾਤਾਵਾਂ ਨੂੰ 1000 ਰੁਪਇਆ ਮਹੀਨੇ ਦਾ ਵਾਅਦਾ ਕੀਤਾ ਗਿਆ ਔਰ ਬਾਰ-ਬਾਰ ਇਹ ਗੱਲ ਹਰ ਮੰਚ ਤੋਂ ਆਈ, ਹਰ ਪੋਲੀਟੀਕਲ ਪਾਰਟੀ ਨੇ ਕੀਤੀ ਔਰ ਉਹਦੇ 'ਚ ਵੀ ਸਰਕਾਰ ਕਿਸ ਤਰੀਕੇ ਨਾਲ ਫੇਲ ਹੋਈ, ਇਹ ਵੀ ਅਸੀਂ ਸਭ ਨੇ ਦੇਖਿਆ ਹੈ। ਕਿਸਾਨਾਂ ਨੂੰ ਐਮਐਸਪੀ ਦੇਣ ਦਾ ਵਾਅਦਾ ਇਹਨਾਂ ਨੇ ਪਹਿਲੇ ਇਲੈਕਸ਼ਨ ਤੋਂ ਪਹਿਲੇ ਕੀਤਾ ਔਰ ਅੱਜ ਤੱਕ ਅਸੀਂ ਦੇਖ ਰਹੇ ਹਾਂ ਕਿ ਕੀ ਹਾਲਾਤ ਬਣੇ ਹੋਏ ਨੇ। ਬਰਬਾਦ ਹੋਈ ਫਸਲਾਂ ਤੇ ਮੁਆਵਜ਼ਾ ਨਹੀਂ ਮਿਲਿਆ। ਪੰਜਾਬ ਦੇ ਬਾਰੇ ਕਿਹਾ ਗਿਆ ਕਿ ਪੰਜਾਬ 'ਚ ਅਗਰ ਆਮ ਆਦਮੀ ਪਾਰਟੀ ਸਰਕਾਰ ਬਣਾਏਗੀ ਤੇ ਵੀਡੀਓਜ਼ ਵੀ ਦੇਖੇ ਹੈ ਔਰ ਸਭ ਅਸੀਂ ਹਾਲਾਤ ਦੇਖੇ ਹੈ ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਦੇ ਫਾਈਲਾਂ ਤੱਕ ਖੋਹ ਕੇ ਆਫਿਸ ਤੋਂ ਲੈ ਕੇ ਦੌੜਦੇ ਨਜ਼ਰ ਆਏ ਆਫੀਸਰ ਕਿ ਇਹ ਜਿਹੜੇ ਓਪੋਨੈਂਟ ਨੇ, ਇਹਨਾਂ ਦੀ ਫਾਈਲ ਹੀ ਨਹੀਂ ਰਜਿਸਟਰ ਹੋਣ ਦੇਣੀ। ਔਰ ਇੱਕ ਆਫੀਸਰ ਦੀ ਵੀਡੀਓ ਕਲਿੱਪ ਰਿਲੀਜ਼ ਹੋਈ ਹੈ, ਸ਼ਾਇਦ ਤੁਸੀਂ ਸਭ ਨੇ ਸੁਣੀ ਹੋਣੀ, ਜਿਹਦੇ 'ਚ ਉਹ ਆਪਣੇ ਜੂਨੀਅਰ ਆਫੀਸਰ ਨੂੰ ਇਹ ਕਹਿ ਰਿਹਾ ਹੈ ਕਿ ਤੁਸੀਂ ਇੱਥੇ ਤੱਕ ਆਣ ਹੀ ਨਾ ਦਿਓ ਇਹਨਾਂ ਨੂੰ, ਜਿਹੜੇ ਆਪੋਜੀਸ਼ਨ ਵਾਲੇ ਪਾਰਟੀ ਵਾਲੇ ਬੰਦੇ, ਇਹਨਾਂ ਨੂੰ ਘਰਾਂ 'ਚ ਹੀ ਰੋਕ ਲਓ ਤਾਂ ਕਿ ਇੱਥੇ ਨਾ ਮੀਡੀਆ ਦੇ ਸਾਹਮਣੇ ਬਹੁਤ ਐਕਸਪੋਜ਼ਰ ਹੋ ਜਾਂਦਾ ਹੈ। ਇਸ ਤਰੀਕੇ ਦੀ ਮਾਨਸਿਕਤਾ ਨਾਲ ਜਿਹੜੀ ਸਰਕਾਰ ਚੱਲ ਰਹੀ ਹੈ, ਤੁਸੀਂ ਸਮਝ ਸਕਦੇ ਹੋ ਕਿਸ ਤਰੀਕੇ ਨਾਲ ਉੱਥੇ ਜਿੱਦਾਂ ਬਾਈ ਇਲੈਕਸ਼ਨ ਦੀ ਗੱਲ ਕਰ ਰਹੇ ਹੋ, ਸਰਕਾਰ ਦਾ ਜਿਹੜਾ ਜ਼ੋਰ ਹੁੰਦਾ ਹੈ, ਇੱਕ ਇੱਕ ਮਿਨਿਸਟਰ ਉੱਥੇ ਇੱਕ ਇੱਕ ਸੀਟ ਤੇ ਪਹੁੰਚਿਆ ਹੁੰਦਾ ਹੈ। ਔਰ ਉਹ ਤੁਸੀਂ ਸਿਸੋਦੀਏ ਦਾ ਬਿਆਨ ਸੁਣਿਆ ਹੈ ਕਿ ਜੋ ਕਰ ਸਕਦੇ ਹੋ ਕਰੋ, ਲੇਕਿਨ ਸਰਕਾਰ ਜਿਹੜੀ ਆਪਣੀ ਬਣਨੀ ਚਾਹੀਦੀ ਹੈ, ਜਿੱਤ ਆਪਣੀ ਹੋਣੀ ਚਾਹੀਦੀ ਹੈ। ਸੋ ਇਹ ਮਾਨਸਿਕਤਾ ਲੋਕਤੰਤਰ ਵਾਸਤੇ ਬਹੁਤ ਹਾਨੀਕਾਰਕ ਹੈ। ਉਹ ਲੋਕਤੰਤਰ ਉਹਨਾਂ ਦੇ ਦਿਮਾਗ 'ਚ ਨਹੀਂ ਹੈ। ਉਹਨਾਂ ਨੂੰ ਲੱਗਦਾ ਹੈ ਕਿ ਜਿਹੜੀ ਤਾਕਤ ਹੈ, ਜਿਹੜੀ ਪਾਵਰ ਹੈ, ਉਹ ਕਿਸੇ ਤਰੀਕੇ ਨਾਲ ਵੀ ਖੋਈ ਜਾਣੀ ਚਾਹੀਦੀ ਹੈ, ਇਹਨੂੰ ਕਿਸੇ ਤਰੀਕੇ ਨਾਲ ਲੋਕਤਾਂਤਰਿਕ ਢਾਂਚੇ 'ਚ ਨਹੀਂ ਰੱਖਣਾ ਚਾਹੀਦਾ। ਐਸਾ ਮੇਰਾ ਮੰਨਣਾ ਹੈ। ਇਹ ਕਾਰਨ ਹੈ ਜਿਹਦੇ ਕਰਕੇ ਅਸੀਂ ਬਾਈ ਇਲੈਕਸ਼ਨ ਦੇ ਵਿੱਚ ਅੱਛੇ ਰਿਜ਼ਲਟ ਨਹੀਂ ਦੇ ਪਾਉਂਦੇ, ਕਿਉਂਕਿ ਇਹਨਾਂ ਦੀ ਪੂਰੀ ਧਾਂਦਲੀ ਉੱਥੇ ਜਿਹੜੀ ਇਹ ਕੀਤੀ ਜਾਂਦੀ ਹੈ। ਹੁਣ ਵੀ ਜਿਹੜੇ ਬਾਈ ਇਲੈਕਸ਼ਨ, ਇਹ ਜਿਹੜੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨ ਹੈ, ਇਹਨਾਂ 'ਚ ਅੱਗੇ ਦੇਖਿਓ ਕੀ ਹੋਣਾ, ਤੁਹਾਡੇ ਸਭ ਦੇ ਸਾਹਮਣੇ ਆਣਾ ਹੈ। ਔਰ ਇਸ ਤਰੀਕੇ ਦਾ ਧੱਕਾ ਜਿਹੜਾ ਇਹ ਕਰ ਰਹੀ ਹੈ ਸਰਕਾਰ, ਇਹਦਾ ਨਤੀਜਾ ਅਲਟੀਮੇਟਲੀ 2027 'ਚ ਨਜ਼ਰ ਆਏਗਾ, ਜਦੋਂ ਕਿ ਇਹ ਪੂਰੀ ਤਰ੍ਹਾਂ ਸਾਫ਼ ਹੋਣਗੇ। ਔਰ ਮੇਰਾ ਇਹ ਮੰਨਣਾ ਹੈ ਕਿ 10 ਦੀ ਗਿਣਤੀ ਤੋਂ ਜ਼ਿਆਦਾ ਨਹੀਂ ਟੱਪਣਗੇ, ਇਹ ਮੇਰਾ ਮੰਨਣਾ ਹੈ।
ਸਰ, ਕਾਰਜਕਰਤਾ ਵੀ ਉਸ ਟਾਈਮ ਥੋੜਾ ਇੱਕ ਬੌਖਲਾਹਟ 'ਚ ਹੁੰਦੇ ਆ, ਕਹਿੰਦੇ ਜਿੱਦਾਂ ਵੀ ਇਲੈਕਸ਼ਨ ਦੇ ਕੋਲ ਕੋਲ ਇਲੈਕਸ਼ਨ ਆਉਂਦੇ ਆ, ਪਿੰਡ ਜਾਂਦੇ ਆ ਜਾਂ ਬੌਖਲਾਹਟ 'ਚ ਹੁੰਦੇ ਆ, ਇਹਦਾ ਕੀ ਕਾਰਨ ਹੈ?
ਨਹੀਂ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਬਹੁਤ ਗਹਿਰਾਈ ਨਾਲ ਕੰਮ 'ਚ ਲੱਗਾ ਹੈ ਜੀ। ਔਰ ਮੇਰਾ ਇਹ ਮੰਨਣਾ ਹੈ ਕਿ ਜਿਸ ਤਰੀਕੇ ਦਾ ਕੈਡਰ ਸਾਡੀ ਪਾਰਟੀ ਕੋਲ ਹੈ, ਐਸਾ ਕੈਡਰ ਕਿਸੇ ਹੋਰ ਪੋਲੀਟੀਕਲ ਪਾਰਟੀ ਕੋਲ ਨਹੀਂ ਹੈ। ਔਰ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ। ਕੁਝ ਮਜਬੂਰੀਆਂ ਜ਼ਰੂਰ ਨੇ, ਲੇਕਿਨ ਅਸੀਂ ਉਹਨਾਂ ਨੂੰ ਪੂਰਾ ਕਰਾਂਗੇ। 2027 'ਚ ਜਾਂ ਜਿਹੜੇ ਹੁਣ ਇਹ ਜਿਹੜੇ ਇਲੈਕਸ਼ਨ ਚੱਲ ਰਹੇ ਨੇ, ਜੇ 'ਚ ਬਹੁਤ ਧਾਂਦਲੀ ਨਹੀਂ ਹੋਈ ਤੇ ਬੜੇ ਅੱਛੇ ਰਿਜ਼ਲਟ ਲੈ ਕੇ ਤੁਹਾਨੂੰ ਸਾਹਮਣੇ ਆਵਾਂਗੇ।
27 ਚ ਸਮਝੌਤਾ ਹੋਏਗਾ ਤੁਹਾਡਾ ਅਕਾਲੀ ਦਲ ਨਾਲ?
ਹਾਂਜੀ।
ਸਾਹਿਬ, 27 ਚ ਸਮਝੌਤਾ ਹੋਏਗਾ ਅਕਾਲੀ ਦਲ ਨਾਲ?
ਦੇਖੋ ਜੀ, ਐਸਾ ਹੈ ਕਿ ਸਾਡੀ ਤਿਆਰੀ ਪੂਰੀ ਸੀਟਾਂ ਤੇ ਹੈ। 117 ਦੀ 117 ਸੀਟਾਂ ਅਸੀਂ ਲੜਨ ਦੀ ਤਿਆਰੀ ਕਰ ਰਹੇ ਹਾਂ, ਲੇਕਿਨ ਕੇਂਦਰ ਅਗਰ ਕੋਈ ਫੈਸਲਾ ਦੂਸਰੇ ਤਰੀਕੇ ਨਾਲ ਲਏਗਾ ਤੇ ਉਹਨਾਂ ਦਾ ਨੈਰੇਟਿਵ ਹੈ, ਉਹਨਾਂ ਕੋਲ ਹੈ ਇਸ ਸਾਰੀ ਗੱਲ ਦਾ ਜਿਹੜਾ ਅਧਿਕਾਰ ਹੈ, ਅਸੀਂ ਉਹਦੇ 'ਚ ਨਹੀਂ ਇੰਟਰਫੇਅਰ ਕਰਾਂਗੇ। ਲੇਕਿਨ ਪੰਜਾਬ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਹੈ, 117 ਸੀਟਾਂ ਦੀ ਤਿਆਰੀ ਕਰ ਰਿਹਾ ਹੈ।
ਸਰ, ਪਰ ਅਸ਼ਵਨੀ ਸ਼ਰਮਾ ਜੀ ਨੇ ਕਿਹਾ ਸੀ ਅਸੀਂ ਕੋਲੈਬੋਰੇਟ ਨਹੀਂ ਹੋਵਾਂਗੇ ਪਾਰਟੀ ਨਾਲ ਦੂਸਰੀ।
ਹੈ ਜੀ।
ਅਸ਼ਵਨੀ ਸ਼ਰਮਾ ਜੀ ਨੇ ਕਿਹਾ ਸੀ ਅਸੀਂ ਕਿਸੇ ਅਕਾਲੀ ਦਲ ਦੇ ਨਾਲ ਅਸੀਂ ਕੋਲੈਬੋਰੇਟ ਨਹੀਂ ਹੋਵਾਂਗੇ।
ਮੈਂ ਬਿਲਕੁਲ ਇਹੀ ਕਹਿ ਰਿਹਾ ਜੀ, ਇਹੀ ਮੈਂ ਗੱਲ ਕੀਤੀ ਕਿ ਅਸੀਂ ਪੂਰੀਆਂ ਸੀਟਾਂ ਤੇ ਤਿਆਰੀ ਕਰ ਰਹੇ ਹਾਂ। ਲੇਕਿਨ ਜਿੱਦਾਂ ਮੈਂ ਦੂਸਰੀ ਗੱਲ ਕਹੀ ਹੈ ਕਿ ਕੱਲ ਨੂੰ ਕੇਂਦਰ ਕੋਈ ਫੈਸਲਾ ਲੈਂਦਾ ਹੈ ਤੇ ਉਹ ਉਹਨਾਂ ਦਾ ਅਧਿਕਾਰ ਹੈ, ਉਹ ਉਹਨੂੰ ਕਰਨਗੇ। ਲੇਕਿਨ ਥੱਲੇ ਹਾਲੇ ਕੋਈ ਨਾ ਕੋਈ ਮੈਸੇਜ ਹੈ ਔਰ ਨਾ ਅਸੀਂ ਇਸ ਬਾਰੇ ਸੋਚਦੇ ਪਏ ਹਾਂ। ਅਸੀਂ ਇਕੱਲੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਹਾਂ।
ਸਰ, ਕਿਸਾਨ ਲਗਾਤਾਰ ਖਫਾ ਚੱਲ ਰਹੇ ਸੀ ਬੀਜੇਪੀ ਪਾਰਟੀ ਤੋਂ।
ਹਾਂਜੀ।
ਉਹਨਾਂ ਦੇ ਲਈ ਕੀ ਆਪਣਾ ਕੀ ਪਲਾਨਿੰਗ ਹੋਏਗੀ?
ਦੇਖੋ,
ਲਗਾਤਾਰ ਰੋਸ ਚੱਲ ਰਿਹਾ, ਠੀਕ ਹੈ, ਸ਼ਹਿਰੀ ਬੀਜੇਪੀ ਦੀ ਪਕੜ ਹੋ ਸਕਦੀ ਹੈ, ਲੇਕਿਨ ਦਿਹਾਤੀ ਏਰੀਆ 'ਚ ਕਿੱਦਾਂ ਪਕੜ?
ਨਹੀਂ, ਬਹੁਤ ਬਦਲਾਅ ਆਇਆ ਵੈਸਾ। ਦੇਖੋ, ਵਕਤ ਜ਼ਰੂਰ ਲੱਗਿਆ ਉਹਦੇ 'ਚ। ਇੱਕ ਨੈਰੇਟਿਵ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਖੜਾ ਕੀਤਾ ਗਿਆ ਔਰ ਉਹ 'ਚ ਇਕੱਲੀ ਇੱਕ ਪਾਰਟੀ ਨਹੀਂ ਸੀ, ਸਾਰੀਆਂ ਪੋਲੀਟੀਕਲ ਪਾਰਟੀਆਂ ਇਨਵੋਲਵ ਹੋਈਆਂ ਔਰ ਉਹਨਾਂ ਨੇ ਵੇਖਿਆ ਕਿ ਅਗਰ ਬੀਜੇਪੀ ਨੂੰ ਪਿੰਡਾਂ ਤੋਂ ਜਾਣ ਤੋਂ ਰੋਕਾਂਗੇ ਤੇ ਉਹਨੂੰ ਰੋਕ ਸਕਦੇ ਹਾਂ। ਜੇ ਤੁਸੀਂ ਹਿਸਟੋਰੀਕਲੀ ਦੇਖੋ ਕਿ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਜਿਸ ਸੂਬੇ 'ਚ ਬਣ ਰਹੀ ਹੈ, 3-3 ਸਾਲ, 4-4 ਸਾਲ, ਗੁਜਰਾਤ ਤੇ ਪੰਜਵੀਂ, ਸੌਰੀ, 4-4 ਸਾਲ ਨਹੀਂ, ਚਾਰ ਚਾਰ ਵਾਰ, ਪੰਜ ਪੰਜ ਵਾਰ, ਔਰ ਗੁਜਰਾਤ 'ਚ ਪੰਜਵੀਂ ਵਾਰ ਵੀ ਬਣੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਇਸ ਲਈ ਰਿਪੀਟ ਨਹੀਂ ਹੋ ਰਹੀਆਂ ਕਿ ਅਸੀਂ ਉੱਥੇ ਕੁਝ ਕਰ ਰਹੇ ਹਾਂ। ਜਨਤਾ ਇਹ ਸਮਝਦੀ ਹੈ ਕਿ ਇਹ ਜਿਹੜੀ ਸਰਕਾਰ ਆਈ ਹੈ, ਇਹ ਕੰਮ ਕਰਨ ਵਾਲੇ ਲੋਕ ਹੈ ਔਰ ਉਹ ਲੋਕ ਬਾਰ-ਬਾਰ ਉਹਨਾਂ ਨੂੰ ਵੋਟ ਦੇ ਰਹੇ ਹੈ। ਔਰ ਇੱਥੇ ਪੋਲੀਟੀਕਲ ਪਾਰਟੀਆਂ ਸਭ ਇਹ ਘਬਰਾਉਂਦੀਆਂ ਹੈ ਕਿ ਜੇ ਅਗਰ ਬਾਰ-ਬਾਰ ਇੱਕ ਵਾਰੀ ਆ ਗਿਆ ਬੀਜੇਪੀ ਵਾਲੇ, ਤਾਂ ਦੁਬਾਰਾ ਦੁਬਾਰਾ ਆਣਗੇ, ਸੋ ਉਹਨਾਂ ਨੂੰ ਰੋਕ ਨਹੀਂ ਪਾਵਾਂਗੇ। ਸਭ ਲੋਕ ਇਕੱਠੇ ਹੋ ਕੇ ਇੱਕ ਨੈਰੇਟਿਵ ਜ਼ਰੂਰ ਉਹਨਾਂ ਨੇ ਸੈੱਟ ਕੀਤਾ ਸਾਡੇ ਖਿਲਾਫ, ਕਿਸਾਨਾਂ ਨੂੰ ਭੜਕਾਇਆ ਵੀ ਗਿਆ। ਔਰ ਅਸੀਂ ਇਹ ਦੇਖਿਆ ਕਿ ਜਿਹੜੇ ਕਾਨੂੰਨ ਬਣੇ ਸੀ, ਉਹਨਾਂ ਦੇ ਟਾਈਮ ਤੇ ਬਹੁਤ ਕੁਝ ਵਿਰੋਧ ਖੜਾ ਹੋਇਆ। ਅਸੀਂ ਹਮੇਸ਼ਾ ਇਹ ਕਹਿੰਦੇ ਰਹੇ ਕਿ ਮੋਦੀ ਜੀ, ਨਰਿੰਦਰ ਭਾਈ ਮੋਦੀ ਜੀ, ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਹੈ। ਅਸੀਂ ਉਹਨਾਂ ਨੂੰ ਅੰਨਦਾਤਾ ਮੰਨਦੇ ਹਾਂ, ਸਾਡਾ ਉਹਨਾਂ ਦਾ ਪੂਰਾ ਸਹਿਯੋਗ ਹੈ। ਲੇਕਿਨ ਫਿਰ ਵੀ ਇੱਕ ਨੈਰੇਟਿਵ ਬਣਿਆ, ਵਿਡਰਾਅ ਹੋਏ। ਲੇਕਿਨ ਹੁਣ ਜਿਹੜਾ ਬਦਲਾਅ ਆ ਰਿਹਾ, ਉਹ 'ਚ ਅਸੀਂ ਹੁਣ ਜਿਹੜੇ ਪਿੰਡਾਂ 'ਚ ਜਾ ਰਹੇ ਹਾਂ, ਜਿਹੜੇ ਇਲੈਕਸ਼ਨਸ ਹੋ ਰਹੇ ਨੇ ਜ਼ਿਲ੍ਹਾ ਪਰਿਸ਼ਦ ਦੇ ਜਾਂ ਬਲਾਕ ਸਮਿਤੀ ਦੇ, ਅੱਜ ਹਰ ਪਿੰਡ 'ਚ ਪਹੁੰਚ ਰਹੇ ਹਾਂ, ਕਿਸੇ ਜਗ੍ਹਾ ਵਿਰੋਧ ਨਹੀਂ ਹੈ। ਹਾਂ, ਵੋਟ ਹੋ ਸਕਦਾ ਹੈ ਕਿ ਹਾਲੇ ਥੋੜਾ ਘੱਟ ਪੈ ਰਿਹਾ ਹੈ, ਲੇਕਿਨ ਮੈਨੂੰ ਲੱਗਦਾ ਹੈ 2027 ਪੂਰੀ ਤਰ੍ਹਾਂ ਵਾਤਾਵਰਣ ਬਦਲੇਗਾ, ਅਸੀਂ ਸਰਕਾਰ ਪੰਜਾਬ 'ਚ ਬਣਾਵਾਂਗੇ ਐਸਾ।
ਡਿਜ਼ਾਸਟਰ ਫੰਡ ਨੂੰ ਲੈ ਕੇ ਕਾਫੀ ਹੱਲਾ ਹੋਇਆ ਕਿ ਡਿਜ਼ਾਸਟਰ ਫੰਡ ਜਿਹੜਾ 40,000 ਕਰੋੜ ਦੇ ਨੀਅਰ ਅਬਾਊਟ ਚਾਹੀਦਾ ਸੀ।
ਹੈ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ।
ਡਿਜ਼ਾਸਟਰ ਫੰਡ ਨੂੰ ਲੈ ਕੇ ਵੀ ਬਹੁਤ ਹੱਲਾ ਗੁੱਲਾ ਹੋਇਆ ਪੰਜਾਬ 'ਚ ਕਿ ਡਿਜ਼ਾਸਟਰ
ਡਿਜ਼ਾਸਟਰ ਫੰਡ ਦਾ ਮੈਂ ਉਹਦੇ ਵਿੱਚ ਆਪਣੇ ਜਦੋਂ ਮੈਂ ਗੱਲ ਕਰ ਰਿਹਾ ਸੀ, ਉਸ ਮੈਂ ਗੱਲ ਰੱਖੀ ਸੀ ਜੀ, 13,000 ਕਰੋੜ ਤੇ ਇਹਨਾਂ ਦੇ ਅਫੀਸ਼ੀਅਲਸ ਮੰਨਦੇ ਨੇ ਕਿ ਸਾਡੇ ਕੋਲ ਆਇਆ ਹੈ।
ਸਰਕਾਰ ਤਾਂ ਮੰਨਦੀ ਨਹੀਂ, ਸਰਕਾਰ ਤਾਂ ਕਹਿੰਦੀ ਸਾਨੂੰ ਸੀਗਾ ਹੀ ਕੁਛ ਨਹੀਂ।
ਨਹੀਂ, ਨਹੀਂ, ਉਹ ਸਰਕਾਰ ਜਿਹੜੇ ਪੋਲੀਟੀਕਲ ਫੇਸਿਸ ਹੈ ਉਹ ਨਹੀਂ ਮੰਨਦੇ, ਲੇਕਿਨ ਜੇਕਰ ਤੁਸੀਂ ਟੈਕਨੀਕਲੀ ਉਹਨਾਂ ਦੀ ਅੰਡਰਸਟੈਂਡਿੰਗ ਕਰੋ, 13,000 ਕਰੋੜ ਆਇਆ ਔਰ ਉਹ ਸਾਈਫਨ ਆਊਟ ਕਿੱਥੇ ਹੋਇਆ ਇਹ ਨਹੀਂ ਦੱਸ ਪਾ ਰਹੇ ਨੇ। 1600 ਕਰੋੜ ਦੀ ਜਿਹੜੀ ਗੱਲ ਕਰ ਰਹੇ ਨੇ, ਜਿਹੜਾ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ, ਉਹ ਨਹੀਂ ਆਣਾ ਇਹ ਕਦੀ ਨਹੀਂ ਹੋ ਸਕਦਾ। ਉਹ ਆਂਦਾ ਹੈ, ਲੇਕਿਨ ਡਿਫਰੈਂਟ ਡਿਫਰੈਂਟ ਹੈਡਸ ਆਂਦਾ ਹੈ, ਉਹਨੂੰ ਵੀ ਮੈਨੀਪੂਲੇਟ ਕਰਕੇ ਚੀਜ਼ਾਂ ਦੱਸ ਰਹੇ ਨੇ। ਇੱਕ ਉਦਾਹਰਨ ਦੇ ਲਈ ਦੱਸਦਾ ਹੈ, ਮੰਦਭਾਗੀ ਗੱਲ ਹੋ ਸਕਦੀ ਹੈ ਕਿ ਜਿੱਥੇ ਇਹ ਨਹੀਂ ਸਮਝ ਆ ਰਿਹਾ ਪੁਲਿਸ ਦੇ ਆਫੀਸਰਸ ਨੂੰ ਜਾਂ ਇੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ ਕਿ ਇੱਕ ਬੱਚੀ ਦਾ ਅਗਰ ਰੇਪ ਹੋਇਆ ਔਰ ਉਹਦਾ ਕਤਲ ਹੋਇਆ ਤੇ ਉੱਥੇ ਇਮੀਡੀਏਟਲੀ ਜਿਹੜੀ ਹੈ ਲੇਡੀ ਪੁਲਿਸ ਪਹੁੰਚਣੀ ਚਾਹੀਦੀ ਹੈ। ਸੋ ਮੈਂ ਇਹੀ ਦੁਬਾਰਾ ਕਹਿ ਰਿਹਾ ਕਿ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਦਾ ਕੋਈ ਪਤਾ ਨਹੀਂ ਹੈ, ਇਹਨਾਂ ਦੀ ਸੋਚ ਸਿਰਫ ਪੈਸਾ ਬਣਾਉਣਾ ਔਰ ਲੁੱਟਣ ਦੀ ਹੈ।
ਅੱਛਾ, ਇੱਕ ਸਰ, ਕਾਂਗਰਸ ਨੂੰ ਲੈ ਕੇ ਦੱਸ ਦਿਓ, ਨਵਜੋਤ ਕੌਰ ਸਿੱਧੂ ਦੁਆਰਾ ਬਿਆਨ ਦਿੱਤਾ ਗਿਆ, ਹੁਣ ਨਵਜੋਤ ਸਿੰਘ ਸਿੱਧੂ ਵਾਪਸ ਆ ਗਏ ਨੇ, ਕੀ ਲੱਗਦਾ ਕਾਂਗਰਸ ਉਥਲ ਪੁਥਲ ਹੋਏਗੀ?
ਉਹ ਬਿਆਨ ਦੇ ਉੱਤੇ ਬਿਆਨ ਦੇਣਾ ਜਿਹੜਾ ਗਲਤ ਹੈ।
ਨਹੀਂ, ਨਵਜੋਤ ਸਿੰਘ ਸਿੱਧੂ
ਮੈਂ ਨਿਵੇਦਨ ਕਰਾਂਗਾ, ਮੈਂ ਨਿਵੇਦਨ ਕਰਾਂਗਾ ਰਕੇਸ਼ ਜੀ।
ਮੈਂ ਇਹੀ ਕਹਿ ਰਿਹਾ ਜੀ, ਉਹ ਜਿਹੜਾ ਮੈਡਮ ਸਿੱਧੂ ਨੇ ਬਿਆਨ ਦਿੱਤਾ ਨਾ, ਉਹ ਤੇ ਕੋਈ ਟਿੱਪਣੀ ਕਰਨਾ ਗਲਤ ਹੋਏਗਾ।
ਮੈਂ ਰਕੇਸ਼ ਜੀ ਨੂੰ ਨਿਵੇਦਨ ਕਰਾਂਗਾ ਕਿ ਜਿਹੜੀ
ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਸਾਡੇ ਸੂਬੇ ਦੇ ਜਨਮਾਨਸ ਨੂੰ, ਜਨਤਾ ਨੂੰ ਇਹ ਪੂਰੀ ਤਰ੍ਹਾਂ ਪਤਾ ਲੱਗਣਾ ਚਾਹੀਦਾ ਕਿ ਕਿਸ ਤਰੀਕੇ ਨਾਲ।